ਅੱਜ ਜਿੰਨਾ ਰਾਮ ਰੌਲਾ ਪੈ ਰਿਹਾ ਤੇ ਥੋੜ੍ਹਾ ਜਿਹਾ ਗੌਰ ਮੰਗਦਾ, ਪਿੱਛੇ ਸਾਨੂੰ ਧਿਆਨ ਦੇਣ ਦੀ ਲੋੜ ਹੈ ਵੀ ਇਹ ਜਿਹੜਾ ਕੰਮ ਚੱਲਿਆ ਹੈ, ਇਹ 1849 ਤੋਂ ਬਾਅਦ ਦਾ ਜਿੰਨਾ ਸਿਸਟਮ ਹੈ ਸਾਡੇ ਸਿਰ 'ਤੇ ਮੜ੍ਹਿਆ ਗਿਆ, ਧੱਕੇ ਨਾਲ ਮੜ੍ਹਿਆ, ਹਕੂਮਤਾਂ ਨੇ ਮੜ੍ਹਿਆ, ਤਾਂ ਕਿ ਜਿਹੜੀ ਸਿੱਖ ਸੋਚ ਹੈ, ਗੁਰੂਆਂ ਦੀ ਸੋਚ ਹੈ, ਪੰਜਾਬ ਦੀ ਸੋਚ ਹੈ, ਜਿਹੜੀ ਪੰਜਾਬ ਦੀ ਸ਼ਕਤੀ ਹੈ, ਇਹਨੂੰ ਕਿਵੇਂ ਨੱਪ ਕੇ ਰੱਖਣਾ, ਇਹਨੂੰ ਕਿਵੇਂ ਕੰਟਰੋਲ ਕਰਨਾ। ਸਾਡੇ ਨਾਲ 1925 ਤੋਂ ਬਾਅਦ ਸਾਡਾ ਗੇੜਾ ਪੁੱਠਾ ਵੱਜ ਗਿਆ। 1849 ਤੋਂ ਬਾਅਦ ਅੰਗਰੇਜ਼ ਆ ਗਿਆ, ਉਹਨੇ ਦੇਖ ਲਿਆ ਸਾਨੂੰ ਵੀ ਇਹ ਐਂ ਨਹੀਂ ਕਾਬੂ ਆਉਣੇ, ਇਹਨੂੰ ਐਂ ਕਰਨਾ ਪੈਣਾ। ਫਿਰ 1849 ਤੋਂ ਬਾਅਦ ਅੰਗਰੇਜ਼ ਨੇ ਪੂਰਾ ਤਕਰੀਬਨ 50 ਸਾਲ ਸਾਡੇ 'ਤੇ ਇਸੇ ਕੰਮ 'ਤੇ ਲਾਏ, ਸਾਨੂੰ ਉਹਨੇ ਆਪਦੀ ਮਰਜ਼ੀ ਦਾ ਸਿਸਟਮ ਬਣਾ ਕੇ ਦਿੱਤਾ। ਇਹ ਜਿਹੜਾ ਪਹਿਲਾਂ ਉਹਨੇ ਆਪਣੇ ਮਹੰਤ ਬਿਠਾਏ ਗੁਰਦੁਆਰਿਆਂ 'ਚ, ਮਹੰਤਾਂ ਨਾਲ ਜਦੋਂ ਗੜਬੜ ਕਰਨ ਲੱਗ ਗਏ, ਰੌਲਾ ਪਿਆ, ਉਹਨੇ ਆਖਿਆ ਵੀ ਹੁਣ ਇਸ ਲੋਟ ਆ ਗਿਆ। ਉਹਨਾਂ ਨੇ ਐਕਟ ਬਣਾ ਕੇ ਆਪਣੇ ਜਿਹੜੇ ਅੰਗਰੇਜ਼ਾਂ ਦੇ ਪਿੱਠੂ ਸਨ, ਅੰਗਰੇਜ਼ਾਂ ਨਾਲ ਰਲ ਕੇ ਚੱਲਦੇ ਸਨ, ਉਹਨਾਂ ਨੂੰ ਬਣਾ ਕੇ ਸਰਬਰਾਹ ਬਣਾ ਲਿਆ। ਉਹਨਾਂ ਦੀਆਂ ਕਮੇਟੀਆਂ ਦੇ ਉਹਨਾਂ ਨੂੰ ਆਗੂ ਬਣਾ ਦਿੱਤਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋ ਰਹੇ। ਇੱਥੇ ਜਨਰਲ ਡਾਇਰ ਵਰਗਿਆਂ ਨੂੰ ਸਰੋਪੇ ਦਿੱਤੇ ਗਏ। ਹਕੂਮਤਾਂ ਹਮੇਸ਼ਾ ਹਕੂਮਤਾਂ ਵਰਤ ਰਹੀਆਂ ਉਦੋਂ ਤੋਂ ਲੈ ਕੇ। ਆਪਾਂ ਦੇਖ ਸਕਦੇ ਹਾਂ ਜੇ ਜਥੇਦਾਰ ਸਾਡੇ ਹੁੰਦੇ, ਪੰਥ ਦੀ ਨੁਮਾਇੰਦਗੀ ਕਰ ਸਕਦੇ ਹੁੰਦੇ, ਗੁਰੂ ਗ੍ਰੰਥ ਤੇ ਪੰਥ ਕਹਿਣ ਵਾਲਿਓ ਥੋੜ੍ਹਾ ਜਿਹਾ ਇਹ ਝਾਤੀ ਤਾਂ ਮਾਰੋ ਵੀ ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਹੈ ਕਿੱਥੇ। ਆਪਣੇ ਸਿੱਖਾਂ ਦੇ ਘਰਾਂ 'ਚ ਆ ਜਾਓ, ਪੰਜਾਬ ਦੀ ਧਰਤੀ 'ਤੇ ਆ ਜਾਓ। ਪੰਜਾਬ ਦੀ ਧਰਤੀ 'ਤੇ ਗੁਰਦੁਆਰੇ ਪਿੰਡਾਂ ਦੇ ਵਿੱਚ ਗਰਾਊਂਡ 'ਤੇ ਜਾਤਾਂ ਪਾਤਾਂ ਦੇ ਨਾਮ 'ਤੇ ਬਣੇ ਹੋਏ ਆ, ਸ਼ਮਸ਼ਾਨ ਘਾਟ ਜਾਤਾਂ ਪਾਤਾਂ ਦੇ ਨਾਂ 'ਤੇ ਬਣੇ ਹੋਏ ਆ। ਇਹ ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਆ, ਇਹ ਗੁਰੂ ਨਾਨਕ ਦੀ ਸਿੱਖੀ ਆ। ਇਕੱਲਾ ਇਹ ਨਹੀਂ ਬਣੇ, ਫੇਰ ਸਾਨੂੰ ਕੀ ਬਣਾਇਆ? ਨਾਨਕਸਰੀਏ, ਨਾਮਧਾਰੀਏ, ਨਿਰੰਕਾਰੀਏ, ਬਿਆਸੀਏ, ਸਰਸੇ ਵਾਲੇ, ਕਿੰਨਾ ਕੁਝ ਖਿਲਾਰਾ ਪਾਇਆ। ਆਹ ਟਕਸਾਲੀ ਹੈ, ਆਹ ਮਿਸ਼ਨਰੀ ਹੈ, ਆਹ ਨੀਲਧਾਰੀ ਹੈ, ਆਹ ਕੰਠਧਾਰੀ ਹੈ, ਆਹ ਫਲਾਨੇ ਨੇ, ਆਹ ਫਲਾਨੇ, ਆਹ ਕੀ ਕੁਛ ਆ। ਅੱਜ ਵੀ ਤੁਸੀਂ ਦੇਖ ਸਕਦੇ ਹੋ ਉਹ ਲੋਕ ਡੱਡੂਆਂ ਵਾਂਗ ਡਰੈਂ ਡਰੈਂ ਕਰਦੇ ਤੁਹਾਨੂੰ ਨਜ਼ਰ ਆਉਣੇ ਆ, ਜਿਹੜੇ ਹਮੇਸ਼ਾ ਹਕੂਮਤਾਂ ਨਾਲ ਖੜ੍ਹਦੇ ਰਹੇ ਆ। ਅੱਜ ਵੀ ਉਹ ਹਕੂਮਤ ਨਾਲ ਖੜ੍ਹੇ ਆ। ਤੁਸੀਂ ਦੇਖੋ ਬਿਆਨ ਅੱਜ ਆ ਜਥੇਦਾਰੀ ਦੇ ਉੱਤੇ ਬਿਆਨ ਆ ਰਿਹਾ, ਜਥੇਦਾਰਾਂ ਦੀ ਦੁਰਵਰਤੋਂ ਅੱਜ ਥੋੜ੍ਹਾ ਹੋਈ ਹੈ, ਇਹ ਤਾਂ ਜਨਰਲ ਡਾਇਰ ਵਰਗਿਆਂ ਤੋਂ ਸ਼ੁਰੂ ਹੋਈ ਹੋਈ ਹੈ।
ਅੱਜ ਜਥੇਦਾਰਾਂ ਜਿਹੜੇ ਬਾਦਲ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਸੀ, ਮੈਨੂੰ ਜਿੱਥੋਂ ਠੇਸ ਪਹੁੰਚੀ ਆ, ਉਹੀ ਧੁੰਮਾ ਕੱਸੂ ਕੁੰਮਾ ਬਾਬਾ ਕਹਿੰਦਾ ਸੀ ਨਾ, ਸੰਗਤ ਜੀ ਤੜਕੇ ਉੱਠ ਕੇ ਚਾਹ ਪੀਣ ਤੋਂ ਪਹਿਲਾਂ ਅਰਦਾਸ ਕਰਿਆ ਕਰੋ ਜੇ ਵੀ ਇਹ ਪਰਿਵਾਰ ਚੜ੍ਹ, ਕਿਉਂ ਉਦੋਂ ਸੱਤਾ 'ਚ ਸੀ ਉਹ। ਅੱਜ ਸੱਤਾ 'ਚ ਕੌਣ ਆ? ਬੀਜੇਪੀ। ਬੀਜੇਪੀ ਦੀ ਹਮਾਇਤ 'ਚ ਦੂਜੀਆਂ ਸਟੇਟਾਂ 'ਚ ਬਾਬਾ ਜਾਂਦਾ ਕਿ ਨਹੀਂ ਜਾਂਦਾ ਵੀ ਵੋਟ ਪਾਓ? ਅੱਜ ਇਹ ਬਾਬਾ ਦੇਖੋ ਬੋਲਿਆ ਨਾ ਜਥੇਦਾਰੀ ਸਿਸਟਮ ਦੇ ਉੱਤੇ, ਪਹਿਲਾਂ ਨਹੀਂ ਕਦੇ ਬੋਲਿਆ। ਬਾਬਾ ਧੁੰਮਾ ਅਕਾਲ ਤਖਤ ਦੀ ਮਰਿਆਦਾ ਨੂੰ ਚੈਲੰਜ ਕਰਦਾ, ਉਹ ਮੰਨਦਾ ਨਹੀਂ ਅਕਾਲ ਤਖਤ ਦੀ ਗੱਲ, ਇੱਕ ਵੀ ਗੱਲ। ਇਕੱਲਾ ਉਹ ਕੀ ਬਾਕੀ ਸੰਪਰਦਾਵਾਂ ਚਲੇ ਜਾਓ, ਨਾਨਕਸਰੀਆਂ ਚਲੇ ਜਾਓ, ਉਹਨਾਂ ਨੇ ਤਾਂ ਨਿਸ਼ਾਨ ਸਾਹਿਬ ਵੀ ਲਾਤੇ, ਰੋਟੀਆਂ ਵੀ ਮੰਗਣ ਜਾਂਦੇ ਆ ਘਰਾਂ 'ਚ। ਇਹ ਬਾਬੇ ਨਾਨਕ ਦੀ ਸਿੱਖੀ ਹੈ, ਕਿਤੇ ਸਾਡੇ ਨਾਲ ਜੱਗੋਂ ਤੇਰਵੀਂ ਤਾਂ ਨਹੀਂ ਹੋਊਗੀ। ਹੋਰ ਦੇਖੋ ਸਾਡੇ ਅਸੀਂ ਮਨਾ ਕੀ ਰਹੇ ਹਾਂ, ਕਰ ਕੀ ਰਹੇ ਹਾਂ ਗੁਰੂ ਘਰਾਂ 'ਚ? ਸਾਡੇ ਜਿੰਨੇ ਕੰਮ ਨੇ ਕਰਮਕਾਂਡ ਨੇ, ਉਹ ਕਿਹੜੇ ਨੇ ਜਿਹੜੇ ਮੰਨੂ ਵਾਲੇ ਨੇ? ਤਿੱਥਾਂ ਕੌਣ ਸੇਵਦੇ? ਸਿੱਖ ਤਾਂ ਤਿੱਥਾਂ ਦਾ ਪੁਜਾਰੀ ਨਹੀਂ ਹੈਗਾ। ਗੁਰੂ ਘਰਾਂ ਸ਼ਹੀਦੀ ਦਿਹਾੜੇ ਨਹੀਂ ਮਨਾਏ ਜਾਂਦੇ, ਬਹੁਤ ਘੱਟ ਨਜ਼ਰ ਆਉਣੇ ਆ। ਅੱਜ ਮੱਸਿਆ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ 'ਚ ਦੇਖ ਲਓ, ਮੱਸਿਆ ਅੱਜ, ਪੁੰਨਿਆ ਅੱਜ, ਅੱਜ ਸੰਗਰਾਂਦ ਆ, ਅੱਜ ਦਸਵੀਂ ਆ, ਅੱਜ ਚੌਦੇ ਆ। ਇਹ ਗੁਰੂ ਨਾਨਕ ਦੀ ਸਿੱਖੀ ਆ। ਜੇ ਸ਼੍ਰੋਮਣੀ ਕਮੇਟੀ ਪੰਥ ਸੋਡਾ ਹੁੰਦਾ, ਜਥੇਦਾਰ ਸਿੱਖਾਂ ਦੇ ਹੁੰਦੇ, ਪੰਥ ਦੇ ਹੁੰਦੇ, ਰੱਬ ਨੂੰ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਓ ਵੀ ਆਹ ਕੰਮ ਹੋ ਸਕਦਾ ਸੀ ਕਿ ਨਾ ਹੋ ਸਕਦਾ ਸੀ? ਇਹ ਗੁਰੂ ਘਰਾਂ 'ਚ ਕਰਮਕਾਂਡ ਚੱਲ ਸਕਦੇ ਸੀ? ਕਦੇ ਨਹੀਂ ਸੀ ਚੱਲਣੇ। ਇਸ ਕਰਕੇ ਸਾਨੂੰ ਸਾਡੇ ਆਪਣੇ ਗਰੀਬਾਨ ਵਿੱਚ ਝਾਤ ਮਾਰਨ ਦੀ ਲੋੜ ਹੈ। ਕਦੇ ਇਹ ਨਾ ਹੋਵੇ ਵੀ ਅਸੀਂ ਹੋਰਾਂ ਦਾ ਹੀ ਬੋਝਾ ਢੋਂਦੇ ਫਿਰੀਏ, ਸਾਨੂੰ ਪਤਾ ਹੀ ਨਾ ਲੱਗੇ ਵੀ ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ ਵੀ ਖਰ ਚੰਦਨ ਜਸ ਭਾਰਾ, ਵੀ ਗਧੇ ਨੂੰ ਤਾਂ ਇਕੱਲਾ ਇੰਨਾ ਹੀ ਪਤਾ ਮੇਰੇ 'ਤੇ ਬੋਝ ਆਇਆ, ਨਹੀਂ ਪਤਾ ਵੀ ਚੰਦਨ ਰੱਖਿਆ ਹੋ ਕਿ ਸਵਾਹ ਰੱਖੀ ਹੋਈ ਹੈ, ਤਾਂ ਬਸ ਬੋਝ ਚੱਕ ਕੇ ਤੁਰਿਆ ਫਿਰਦਾ। ਹੁਣ ਜਿਹੜਾ ਬੋਝ ਸਾਡਾ ਪੰਥ ਢੋ ਰਿਹਾ, ਇਹ ਬੋਝ ਨੂੰ ਥੋੜ੍ਹਾ ਜਿਹਾ ਬੋਰਾ ਖੋਲ੍ਹ ਕੇ ਉਂਗਲ ਮਾਰ ਕੇ ਦੇਖ ਲਓ, ਕਿਤੇ ਸਵਾਹ ਤਾਂ ਨਹੀਂ ਚੱਕੀ ਫਿਰਦੇ। ਚੰਦਨ ਹੈ ਵੀ, ਅਗਲਿਆਂ ਨੇ ਬੇੜਕ ਦੇ ਤਬਦੀਲ ਤਾਂ ਨਹੀਂ ਕਰਤਾ ਭਾਰ, ਭਾਰ ਤਾਂ ਅਸੀਂ ਤਾਂ ਚੱਕਿਆ ਸਿਰ 'ਤੇ। ਅੱਜ ਸਾਨੂੰ ਆਪਣਾ ਬੋਝਾ ਖੋਲ੍ਹ ਕੇ ਝੋਲੇ 'ਚ ਦੇਖਣ ਦੀ ਲੋੜ ਹੈ ਵੀ ਸਮਾਨ ਕੀ ਹੈ। ਚੰਦਨ ਹੀ ਹੈ ਕਿ ਗਧੇ ਦੇ ਉੱਤੇ ਸੁਆਹ ਧਰੀ ਹੋਈ ਆ, ਬਦਨ ਗਧਾ ਖੁਸ਼ ਹੋਇਆ ਫਿਰਦਾ। ਇਮਾਨਦਾਰੀ ਨਾਲ ਕਮੈਂਟ ਕਰਕੇ ਜਵਾਬ ਦਿਓ, ਇਮਾਨਦਾਰੀ ਨਾਲ ਦੱਸਿਓ। ਅੱਜ ਪੰਜਾਬ ਨੂੰ ਬੜੀ ਸਖਤ ਲੋੜ ਹੈ ਗੁਰਮਤਿ ਅਨੁਸਾਰ ਗਾਡੀ ਦੀ ਲੀਹ 'ਤੇ ਲੈ ਕੇ ਆਉਣ ਦੀ, ਨਹੀਂ ਤਾਂ ਇਹਨੂੰ ਨੋਚਣ ਵਾਲੇ ਪੰਜਾਬ ਨੂੰ, ਪੰਥ ਨੂੰ ਗਿਰਝਾਂ ਵਾਂਗੂ ਉਡਾਰੀਆਂ ਮਾਰਦੇ ਫਿਰਦੇ ਆ, ਕੋਈ ਸੱਜਿਓਂ ਕੋਈ ਖੱਬਿਓਂ, ਵੀ ਕਿਵੇਂ ਨਾ ਕਿਵੇਂ ਹੱਥ ਪੈ ਜੇ। ਉਹ ਪੰਜਾਬ ਲਈ ਨਹੀਂ, ਦਾਅ ਲਾਉਣ ਲਈ ਆ ਰਹੇ ਆ, ਦਾਅ ਲਾਉਣ ਲਈ। ਬਚਿਓ ਪੰਜਾਬੀਓ, ਸਾਵਧਾਨ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।